ਅੱਜ ਆਪਾਂ ਬਾਸਮਤੀ 17 18 ਦਾ 2 ਬਣਾ ਰਹੇ ਆ ਇੱਧਰ ਆਪਾਂ ਕੱਲੀ ਇੱਕੋ ਸਿੰਗਲ ਸੱਟ ਮਾਰਨੇ ਆ ਜਿਹੜਾ ਪਾਰਾ ਪਾਰਾ ਬੀਜ ਉਹ ਇੱਧਰ ਛੜ ਜਾਂਦਾ ਤੇ ਬਾਕੀ ਜਿਹੜਾ ਰਹਿ ਜਾਂਦਾ ਉਹ ਆਪਾਂ ਇੱਧਰ ਚੰਗੀ ਤਰ੍ਹਾਂ ਛਾੜ ਲੈਨੇ ਆ ਇਹ ਆਪਾਂ ਬੀ ਬਣਾ ਰਹੇ ਆ ਇਸ ਤਰ੍ਹਾਂ ਬੀ ਆਪਣਾ ਬਹੁਤ ਹੀ ਨਰੋਵਾ ਬੀ ਬਣੇਗਾ ਤੰਦਰੁਸਤ ਮੋਟਾ ਬੀ ਬਣੇਗਾ ਇਸ ਤੋਂ ਬਾਅਦ ਇਹਨੂੰ ਦੋ ਤਿੰਨ ਪੱਖੇ ਲਾਵਾਂਗੇ ਫਿਰ ਇਹਨੂੰ ਸਾਂਭ ਸੰਭਾਲ ਕੇ ਰੱਖਾਂਗੇ ਤੇ ਉਸ ਤੋਂ ਬਾਅਦ ਹੀ ਅਗਲੇ ਸਾਲ ਬੀਜਾਂਗੇ ਇਹ ਪਲਾਟ ਨੂੰ ਪਹਿਲਾਂ ਆਪਾਂ ਛਾਂਟੀ ਕੀਤੀ ਸੀ ਇਸ ਪਲਾਟ ਦੇ ਵਿੱਚ ਜਿਹੜੇ ਹੋਰ ਫालतू ਬੂਟੇ ਸੀ ਉਹ ਸਾਰੇ ਕੱਢੇ ਸੀ ਔਰ ਇੱਥੇ ਇੱਕ ਉਲੀ ਨਾਸ਼ਕ ਦੀ ਸਪਰੇ ਵੀ ਵੱਧ ਕੀਤੀ ਸੀ ਤੇ ਤਾਂ ਜੋ ਕਿਸੇ ਤਰ੍ਹਾਂ ਦੀ ਫੰਗਸ ਨਾ ਵਿੱਚ ਰਹੇ ਬੀਜ ਦੇ ਪੂਰੀ ਵਧੀਆ ਤਰੀਕੇ ਨਾਲ ਇਹਦੀ ਸਾਂਭਾਲ ਵੀ ਕੀਤੀ ਏ ਤੇ ਇਹਨੂੰ ਖਾਦ ਵੀ ਬਿਲਕੁਲ ਘੱਟ ਪਾਈ ਸੀ ਇਸ ਜਗ੍ਹਾ ਨੂੰ ਪਹਿਲਾਂ ਹੀ ਮਾਨੀਟਰ ਕਰ ਲਿਆ ਸੀ ਵੀ ਇੱਥੋਂ ਬੀਜ ਰੱਖਣਾ ਚਲੋ ਮਾਨੀਟਰ ਕਰਕੇ ਤੇ ਉੱਥੇ ਸਾਰੀ ਸ਼ਾਂਟੀ ਕਰਕੇ ਤੇ ਤੇਲੇ ਵਾਲੇ ਵੀ ਇੱਕਦੋ ਸਪਰੇਅ ਇੱਥੇ ਵੱਧ ਕੀਤੀ ਗਈ ਏ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਾ ਹੋਵੇ